ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਵੋਟਾਂ ਨੇੜੇ ਆ ਚੁੱਕੀਆਂ ਨੇ ਦੋਸਤੋ, EVM ਰਾਹੀਂ ਵੋਟ ਪੈਂਦੀ ਹੈ ਔਰ EVM ਦਾ ਇਤਿਹਾਸ ਕੀ ਹੈ, ਇਹ ਕਦੋਂ ਆਈਆਂ ਮਸ਼ੀਨਾਂ ਔਰ ਕਿੰਨੀ ਮਹਿੰਗੀ ਹੈ ਅਤੇ ਬੈਲਟ ਪੇਪਰ ਤੋਂ ਵੱਖ ਕਿਵੇਂ ਹੈ, ਇਹ ਦੱਸਾਂਗੇ ਤੁਹਾਨੂੰ ਔਰ EVM ਬਾਰੇ ਹੋਰ ਵੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ। ਇਲੈਕਟ੍ਰੋਨਿਕ VOTING machine ਯਾਨੀ ਕਿ EVM Bharat ਵਿੱਚ ਚੋਣ ਪ੍ਰਕਿਰਿਆ ਦਾ ਸਭ ਤੋਂ ਮਹੱਤਵਪੂਰਨ ਅੰਗ ਬਣ ਗਈ ਹੈ। ਭਾਰਤ ਦੀ ਲੋਕਤੰਤਰ ਪ੍ਰਣਾਲੀ ਵਿੱਚ ਇਹਦੀ ਮਹੱਤਤਾ ਇਸ ਗੱਲ ਤੋਂ ਸਮਝੀ ਜਾ ਸਕਦੀ ਹੈ ਕਿ ਕਰੀਬ 2 ਦਹਾਕਿਆਂ ਤੋਂ ਹਰ ਸੰਸਦੀ ਅਤੇ ਵਿਧਾਨ ਸਭਾ ਚੋਣ ਵਿੱਚ ਇਹਦੀ ਵਰਤੋਂ ਕੀਤੀ ਜਾ ਰਹੀ ਹੈ। ਆਪਣੇ 45 ਸਾਲਾਂ ਦੇ ਇਤਿਹਾਸ ਵਿੱਚ EVM ਨੂੰ ਸ਼ੰਕਿਆਂ, ਆਲੋਚਨਾਵਾਂ ਅਤੇ ਇਲਜ਼ਾਮਾਂ ਦਾ ਵੀ ਸਾਹਮਣਾ ਕਰਨਾ ਪਿਆ ਹੈ, ਪਰ ਚੋਣ ਕਮਿਸ਼ਨ ਦਾ ਕਹਿਣਾ ਕਿ ਆਜ਼ਾਦ ਅਤੇ ਨਿਰਪੱਖ ਚੋਣਾਂ ਕਰਵਾਉਣ ਵਿੱਚ EVM ਬਹੁਤ ਅਹਿਮ ਭੂਮਿਕਾ ਨਿਭਾਉਂਦੀ ਹੈ। EVM ਦੇ ਵਿੱਚ ਗੜਬੜੀਆਂ ਜਾਂ ਉਹਨਾਂ ਰਾਹੀਂ ਧਾਂਦਲੀ ਨਾਲ ਜੁੜੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਚੋਣ ਕਮਿਸ਼ਨ ਨੇ ਸਮੇਂ-ਸਮੇਂ ਤੇ ਕਈ ਯਤਨ ਕੀਤੇ। ਤਾਂ ਦੋਸਤੋ, ਹੁਣ ਆਪਾਂ ਦੱਸਦੇ ਹਾਂ ਕਿ EVM ਹੈ ਕੀ, ਇਹ ਕਿਵੇਂ ਕੰਮ ਕਰਦੀ ਹੈ, ਇਹਦੀ ਵਰਤੋਂ ਕਦੋਂ ਸ਼ੁਰੂ ਹੋਈ, ਇਹਨਾਂ ਨੂੰ ਬਣਾਉਣ 'ਚ ਕਿੰਨਾ ਖਰਚਾ ਆਉਂਦਾ ਤੇ ਇਹਨਾਂ ਦੇ ਆਉਣ ਤੋਂ ਬਾਅਦ ਚੋਣ ਪ੍ਰਕਿਰਿਆ ਬਦਲ ਕਿਵੇਂ ਗਈ। ਤਾਂ EVM ਦਾ ਮਤਲਬ ਹੈ ਇਲੈਕਟ੍ਰੋਨਿਕ VOTING machine, ਸਧਾਰਨ ਬੈਟਰੀਆਂ ਤੇ ਚੱਲਣ ਵਾਲੀ ਮਸ਼ੀਨ ਜੋ VOTING ਦੌਰਾਨ ਪਈਆਂ ਵੋਟਾਂ ਨੂੰ ਦਰਜ ਕਰਦੀ ਹੈ ਤੇ ਵੋਟਾਂ ਦੀ ਗਿਣਤੀ ਵੀ ਕਰਦੀ ਹੈ। ਇਹ ਮਸ਼ੀਨ ਤਿੰਨ ਹਿੱਸਿਆਂ ਦੀ ਬਣੀ ਹੁੰਦੀ ਹੈ। ਇੱਕ ਕੰਟਰੋਲ ਯੂਨਿਟ CU ਹੈ, ਦੂਜਾ ਬੈਲਟਿੰਗ ਯੂਨਿਟ BU ਹੈ ਤੇ ਇਹ ਦੋਵੇਂ ਮਸ਼ੀਨਾਂ 5 ਮੀਟਰ ਲੰਬੀ ਤਾਰ ਨਾਲ ਜੁੜੀਆਂ ਹੁੰਦੀਆਂ। ਤੀਜਾ ਭਾਗ ਹੈ VVPAT। Balloting unit ਉਹ ਹਿੱਸਾ ਹੁੰਦਾ ਜਿਹਦੇ 'ਚ VOTING compartment ਦੇ ਅੰਦਰ ਰੱਖਿਆ ਜਾਂਦਾ ਤੇ ਬੈਲਟਿੰਗ ਯੂਨਿਟ ਨੂੰ ਪੋਲਿੰਗ ਅਫਸਰ ਕੋਲ ਰੱਖਿਆ ਜਾਂਦਾ। ਪਰ EVM ਤੋਂ ਪਹਿਲਾਂ ਜਦੋਂ ਬੈਲਟ ਪੇਪਰ ਰਾਹੀਂ VOTING ਹੁੰਦੀ ਸੀ ਤਾਂ ਪੋਲਿੰਗ ਅਫਸਰ ਵੋਟਰਾਂ ਨੂੰ ਕਾਗਜ਼ੀ ਵੋਟ ਦਿੰਦੇ ਸੀ। ਫਿਰ ਵੋਟਰ VOTING compartment ਵਿੱਚ ਜਾ ਕੇ ਆਪਣੇ ਪਸੰਦੀਦਾ ਉਮੀਦਵਾਰਾਂ ਤੇ ਮੋਹਰ ਲਾਉਂਦੇ ਹੁੰਦੇ ਸੀ। ਫਿਰ ਇਸ ਬੈਲਟ ਪੇਪਰ ਨੂੰ ਬੈਲਟ ਬਾਕਸ ਵਿੱਚ ਪਾ ਦਿੱਤਾ ਜਾਂਦਾ ਸੀ। ਪਰ EVM system ਵਿੱਚ ਕਾਗਜ਼ੀ ਅਤੇ ਮੋਹਰ ਦੀ ਵਰਤੋਂ ਨਹੀਂ ਕੀਤੀ ਜਾਂਦੀ। ਹੁਣ ਪੋਲਿੰਗ ਅਫਸਰ ਕੰਟਰੋਲ ਯੂਨਿਟ ਤੇ ਬੈਲਟ ਬਟਨ ਨੂੰ ਦਬਾਉਂਦੇ ਆ, ਉਹ ਤੋਂ ਬਾਅਦ ਵੋਟਰ ਬੈਲਟਿੰਗ ਯੂਨਿਟ ਤੇ ਆਪਣੇ ਪਸੰਦੀਦਾ ਉਮੀਦਵਾਰ ਦੇ ਲੱਗੇ ਨੀਲੇ ਬਟਨ ਨੂੰ ਦਬਾ ਕੇ ਜਿਹੜਾ ਲੱਗਿਆ ਹੁੰਦਾ, ਉਹ ਆਪਣੀ ਵੋਟ ਦਰਜ ਕਰਦੇ ਆ। ਇਹ ਵੋਟ ਕੰਟਰੋਲ ਯੂਨਿਟ ਵਿੱਚ ਦਰਜ ਹੋ ਜਾਂਦੀ ਹੈ। ਇਹ ਯੂਨਿਟ 2000 ਵੋਟਾਂ ਰਿਕਾਰਡ ਕਰ ਸਕਦੀ ਹੈ। VOTING ਖਤਮ ਹੋਣ ਤੋਂ ਬਾਅਦ ਇਸ ਯੂਨਿਟ ਰਾਹੀਂ ਵੋਟਾਂ ਦੀ ਗਿਣਤੀ ਕੀਤੀ ਜਾਂਦੀ ਹੈ। ਇੱਕ ਬੈਲਟਿੰਗ ਯੂਨਿਟ ਵਿੱਚ 16 ਉਮੀਦਵਾਰਾਂ ਦੇ ਨਾਮ ਦਰਜ ਕੀਤੇ ਜਾ ਸਕਦੇ। ਜੇਕਰ ਜ਼ਿਆਦਾ ਉਮੀਦਵਾਰ ਨੇ ਤਾਂ ਵਾਧੂ ਬੈਲਟਿੰਗ ਯੂਨਿਟਾਂ ਨੂੰ ਕੰਟਰੋਲ ਯੂਨਿਟ ਨਾਲ ਜੋੜਿਆ ਜਾ ਸਕਦਾ। ਚੋਣ ਕਮਿਸ਼ਨ ਮੁਤਾਬਕ 24 ਅਜਿਹੇ ਬੈਲਟਿੰਗ ਯੂਨਿਟਾਂ ਇਕੱਠੀਆਂ ਜੋੜੀਆਂ ਜਾ ਸਕਦੀਆਂ, ਜਿਹਦੇ ਰਾਹੀਂ ਨੋਟਾ ਸਮੇਤ ਵੱਧ ਤੋਂ ਵੱਧ 384 ਉਮੀਦਵਾਰਾਂ ਲਈ VOTING ਕਰਵਾਈ ਜਾ ਸਕਦੀ ਹੈ।
ਭਾਰਤੀ ਚੋਣ ਕਮਿਸ਼ਨ ਦੇ ਅਨੁਸਾਰ EVM ਬੜੀ ਉਪਯੋਗੀ ਹੈ ਔਰ ਇਹ ਕਾਗਜ਼ੀ ਵੋਟ ਨਾਲੋਂ ਵਧੇਰੇ ਸਟੀਕ ਵੀ ਹੈ, ਕਿਉਂਕਿ ਇਹਦੇ ਵਿੱਚ ਗਲਤ ਜਾਂ ਅਸਪਸ਼ਟ ਵੋਟ ਪਾਉਣ ਦੀ ਸੰਭਾਵਨਾ ਖਤਮ ਹੋ ਜਾਂਦੀ ਹੈ। ਇਸ ਨਾਲ ਵੋਟਰਾਂ ਲਈ ਵੋਟ ਪਾਉਣਾ ਵੀ ਆਸਾਨ ਹੋ ਜਾਂਦਾ ਤੇ ਚੋਣ ਕਮਿਸ਼ਨ ਨੂੰ ਗਿਣਤੀ ਕਰਨੀ ਵੀ ਸੌਖੀ ਹੋ ਜਾਂਦੀ ਹੈ। ਪਹਿਲਾਂ ਸਹੀ ਥਾਂ ਤੇ ਮੋਹਰ ਨਾ ਲੱਗਣ ਕਾਰਨ ਵੋਟਾਂ ਰੱਦ ਹੋ ਜਾਂਦੀਆਂ ਸੀ, ਪਰ ਹੁਣ ਇੱਦਾਂ ਨਹੀਂ ਹੁੰਦਾ। ਚੋਣ ਕਮਿਸ਼ਨ ਦਾ ਕਹਿਣਾ ਕਿ ਇਹਦੀ ਵਰਤੋਂ ਲਈ ਵੋਟਰਾਂ ਨੂੰ ਤਕਨੀਕ ਦਾ ਗਿਆਨ ਹੋਣਾ ਜ਼ਰੂਰੀ ਨਹੀਂ ਹੈ। ਅਨਪੜ੍ਹ ਵੋਟਰਾਂ ਲਈ ਤਾਂ ਇਸ ਨੂੰ ਹੋਰ ਵੀ ਸੁਵਿਧਾਜਨਕ ਦੱਸਿਆ ਜਾਂਦਾ ਹੈ। ਤਾਂ EVM ਜਿਹੜੀ voter verifiable paper audit trail, ਯਾਨੀ ਕਿ VVPAT ਜਿਹੜੀ ਦੱਸਿਆ ਸੀ ਤੁਹਾਨੂੰ, ਉਹ ਕੀ ਹੁੰਦਾ? EVM ਨੂੰ ਲੈ ਕੇ ਕਈ ਸਿਆਸੀ ਦਲ ਇਤਰਾਜ਼ ਜਤਾ ਰਹੇ। ਇਹਨਾਂ ਸ਼ੰਕਿਆਂ ਨੂੰ ਦੂਰ ਕਰਨ ਦੇ ਇਰਾਦੇ ਨਾਲ ਚੋਣ ਕਮਿਸ਼ਨ ਇੱਕ ਨਵੀਂ ਪ੍ਰਣਾਲੀ ਲੈ ਕੇ ਆਇਆ, ਜਿਹਨੂੰ voter verifiable paper audit trail VVPAT ਕਿਹਾ ਜਾਂਦਾ। ਆਮ ਭਾਸ਼ਾ 'ਚ ਇਹਨੂੰ VVPAT ਵੀ ਕਿਹਾ ਜਾਂਦਾ ਹੈ। ਇਹ EVM ਨਾਲ ਜੋੜਿਆ ਗਿਆ ਅਜਿਹਾ ਸਿਸਟਮ ਹੈ ਇਹ, ਜਿਹਦੇ ਰਾਹੀਂ ਵੋਟਰ ਦੇਖ ਸਕਦੇ ਆ ਕਿ ਉਹਨਾਂ ਦੀ ਵੋਟ ਸਹੀ ਉਮੀਦਵਾਰ ਨੂੰ ਪਈ ਜਾਂ ਨਹੀਂ। EVM ਦੀ ਬੈਲਟ ਯੂਨਿਟ ਤੇ ਨੀਲਾ ਬਟਨ ਦਬਾਉਂਦੇ ਹੀ ਨੇੜੇ ਰੱਖੀ VVPAT machine 'ਚ ਉਮੀਦਵਾਰ ਦਾ ਨਾਮ, ਆਰਡਰ ਅਤੇ ਚੋਣ ਨਿਸ਼ਾਨ ਵਾਲੀ ਇੱਕ ਪਰਚੀ ਛਪਦੀ ਹੈ। 7 ਸਕਿੰਟ ਲਈ ਉਹ VVPAT machine ਵਿੱਚ ਇੱਕ ਛੋਟੇ ਪਾਰਦਰਸ਼ੀ ਹਿੱਸੇ 'ਚ ਨਜ਼ਰ ਆਉਂਦੀ ਹੈ ਤੇ ਫਿਰ ਸੀਲਬੰਦ ਬਕਸੇ ਵਿੱਚ ਡਿੱਗ ਜਾਂਦੀ ਹੈ। VVPAT ਵਾਲੀ EVM ਦੀ ਵਰਤੋਂ ਪਹਿਲੀ ਵਾਰ ਸਾਲ 2013 'ਚ ਨਾਗਾਲੈਂਡ ਦੇ ਨੌਕਸੈਨ ਵਿਧਾਨ ਸਭਾ 'ਚ ਹੋਈਆਂ ਉਪ ਚੋਣਾਂ ਦੌਰਾਨ ਕੀਤੀ ਗਈ ਸੀ। ਹੁਣ ਹਰ ਵਾਰ ਚੋਣਾਂ 'ਚ VVPAT ਦੀ ਵਰਤੋਂ ਕੀਤੀ ਜਾਂਦੀ ਤੇ ਇਹ EVM ਦਾ ਅਨਿੱਖੜਵਾਂ ਅੰਗ ਹੈ। ਸ਼ੰਕਿਆਂ ਦੇ ਨਿਪਟਾਰੇ ਲਈ ਇੱਦਾਂ ਦੀ ਮਤਲਬ ਕਿ ਪ੍ਰਬੰਧ ਕੀਤਾ ਗਿਆ ਕਿ ਹਰ ਹਲਕੇ ਵਿੱਚੋਂ ਇੱਕ ਮਸ਼ੀਨ ਨੂੰ ਬੇਤਰਤੀਬ ਢੰਗ ਨਾਲ ਚੁਣਿਆ ਜਾਂਦਾ ਤੇ ਫਿਰ EVM machine ਦੀਆਂ ਵੋਟਾਂ ਨੂੰ VVPAT ਸਲਿੱਪਾਂ ਨਾਲ ਮਿਲਾਇਆ ਜਾਂਦਾ। ਚੋਣ ਕਮਿਸ਼ਨ ਮੁਤਾਬਕ ਜੇਕਰ ਮਸ਼ੀਨ 'ਚ ਆ ਰਹੀਆਂ ਵੋਟਾਂ ਦੇ ਅੰਕੜੇ VVPAT ਦੀਆਂ ਪਰਚੀਆਂ ਦੇ ਅੰਕੜਿਆਂ ਤੋਂ ਵੱਖ ਆਉਂਦੇ ਆ, ਤਾਂ ਵੀ VVPAT ਦੇ ਅੰਕੜਿਆਂ ਨੂੰ ਤਰਜੀਹ ਦਿੱਤੀ ਜਾਊਗੀ। ਤਾਂ ਭਾਰਤ ਵਿੱਚ ਕਿਹੜੀਆਂ ਕੰਪਨੀਆਂ ਦਾ ਚੱਲਦਾ EVM, ਕਿਹੜੀਆਂ ਕੰਪਨੀਆਂ ਬਣਾਉਂਦੀਆਂ? EVM ਤੇ VVPAT ਮਸ਼ੀਨਾਂ ਆਯਾਤ ਨਹੀਂ ਕੀਤਾ ਜਾਂਦਾ ਇਹਨਾਂ ਨੂੰ ਭਾਰਤ ਵਿੱਚ ਡਿਜ਼ਾਈਨ ਕੀਤਾ ਗਿਆ ਤੇ ਇਹਦਾ ਇੱਥੇ ਹੀ ਬਣਦੀਆਂ ਇਹ। ਚੋਣ ਕਮਿਸ਼ਨ ਦੇ ਮੁਤਾਬਕ ਇਸ ਲਈ ਦੋ ਸਰਕਾਰੀ ਕੰਪਨੀਆਂ ਨੂੰ ਅਧਿਕਾਰ ਦਿੱਤੇ ਗਏ ਹੈ। ਇੱਕ ਹੈ ਭਾਰਤ ਇਲੈਕਟ੍ਰੋਨਿਕ ਲਿਮਟਿਡ BEL, ਜੋ ਰੱਖਿਆ ਮੰਤਰਾਲੇ ਦੇ ਅਧੀਨ ਆਉਂਦੀ ਹੈ, ਅਤੇ ਦੂਜੀ company Electronics Corporation of India Limited ECIL, ਜੋ ਪਰਮਾਣੂ ਊਰਜਾ ਵਿਭਾਗ ਦੇ ਅਧੀਨ ਆਉਂਦੀ ਹੈ। ਇਹ ਦੋਵੇਂ ਕੰਪਨੀਆਂ ਚੋਣ ਕਮਿਸ਼ਨ ਦੁਆਰਾ ਬਣਾਈ ਟੈਕਨੀਕਲ ਐਕਸਪਰਟ ਕਮੇਟੀ TES ਦੇ ਮਾਰਗਦਰਸ਼ਨ ਵਿੱਚ ਕੰਮ ਕਰਦੀਆਂ ਹੈ। ਤਾਂ ਦੋਸਤੋ, EVM ਦੇ ਜਿਹੜੇ ਅਹਿਮ ਪੜਾਅ ਹੈ, ਇਹ ਵੀ ਦੱਸੀਏ ਤੁਹਾਨੂੰ ਤਾਂ 1977 ਮੁੱਖ ਚੋਣ ਕਮਿਸ਼ਨਰ SL Shakdher ਨੇ EVM ਨਾਲ ਚੋਣ ਦਾ ਵਿਚਾਰ ਰੱਖਿਆ ਸੀ। 1980-81 ECIL ਅਤੇ BEL ਨੇ EVM ਬਣਾਈ। 1982 ਪਹਿਲੀ ਵਾਰ ਕੇਰਲ ਪਾਰੂਰ ਵਿਧਾਨ ਸਭਾ ਜਿਮਨੀ ਚੋਣਾਂ ਲਈ 50 ਬੂਥਾਂ 'ਚ EVM ਦੀ ਵਰਤੋਂ ਹੋਈ। 1984 'ਚ ਸੁਪਰੀਮ ਕੋਰਟ ਨੇ EVM ਦੀ ਵਰਤੋਂ 'ਤੇ ਰੋਕ ਲਾਤੀ। 1988 'ਚ ਲੋਕ ਨੁਮਾਇੰਦਗੀ ਐਕਟ 1951 'ਚ ਸੋਧ ਨਾਲ 15 ਮਾਰਚ 1989 ਤੋਂ EVM ਦੀ ਵਰਤੋਂ ਦਾ ਰਾਹ ਖੁੱਲ੍ਹਿਆ ਤੇ 2018 'ਚ ਸੁਪਰੀਮ ਕੋਰਟ ਨੇ ਫਿਰ ਤੋਂ ਬੈਲਟ ਪੇਪਰਾਂ ਨਾਲ ਚੋਣ ਕਰਵਾਉਣ ਦੀ ਮੰਗ ਕਰ ਰਹੀ ਪਟੀਸ਼ਨ ਰੱਦ ਕਰਤੀ। ਤਾਂ EVM ਦੀ ਖੋਜ ਅਤੇ ਵਰਤੋਂ ਦੀ ਜੇ ਆਪਾਂ ਗੱਲ ਕਰੀਏ, ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਕਈ ਤਰ੍ਹਾਂ ਦੀਆਂ VOTING ਮਸ਼ੀਨਾਂ ਵਰਤੀਆਂ ਜਾਂਦੀਆਂ। ਹਾਲਾਂਕਿ ਇਹਨਾਂ ਦਾ ਰੂਪ ਭਾਰਤ ਵਿੱਚ ਵਰਤੀਆਂ ਜਾਣ ਵਾਲੀਆਂ EVM ਤੋਂ ਵੱਖਰਾ ਰਿਹਾ। ਭਾਰਤ ਵਿੱਚ ਵਰਤੀ ਜਾਣ ਵਾਲੀ ਮਸ਼ੀਨ ਨੂੰ ਡਾਇਰੈਕਟ ਰਿਕਾਰਡਿੰਗ EVM DRI ਕਿਹਾ ਜਾਂਦਾ। ਚੋਣ ਕਮਿਸ਼ਨ ਦੇ ਮੁਤਾਬਕ ਭਾਰਤ ਵਿੱਚ VOTING ਲਈ ਮਸ਼ੀਨਾਂ ਦੀ ਵਰਤੋਂ ਕਰਨ ਦਾ ਵਿਚਾਰ ਪਹਿਲੀ ਵਾਰ 77 ਦੇ ਵਿੱਚ ਰੱਖਿਆ ਗਿਆ ਸੀ ਸਾਹਮਣੇ। ਤਾਂ ਉਸ ਸਮੇਂ Electronic Corporation of India Limited Hyderabad ਨੂੰ EVM ਦੇ ਡਿਜ਼ਾਈਨ ਤੇ ਵਿਕਾਸ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਤਾਂ 1979 'ਚ ਸ਼ੁਰੂਆਤੀ ਮਾਡਲ ਵਿਕਸਿਤ ਕੀਤਾ ਗਿਆ ਸੀ, ਜਿਹਨੂੰ 6 ਅਗਸਤ 1980 'ਚ ਚੋਣ ਕਮਿਸ਼ਨ ਅਤੇ ਸਿਆਸੀ ਦਲਾਂ ਦੇ ਪ੍ਰਤੀਨਿਧੀਆਂ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀ। ਬਾਅਦ ਵਿੱਚ ਬੈਂਗਲੁਰੂ ਦੀ ਭਾਰਤ ਇਲੈਕਟ੍ਰੋਨਿਕ ਲਿਮਟਿਡ BEL ਨੂੰ ਇਹਨੂੰ ਵੀ EVM ਵਿਕਸਿਤ ਕਰਨ ਲਈ ਚੁਣਿਆ ਗਿਆ ਸੀ। ਤਾਂ ਪਹਿਲੀ ਵਾਰ ਕਦੋਂ ਇਹ ਵਰਤੀਆਂ ਗਈਆਂ? ਭਾਰਤ ਵਿੱਚ ਚੋਣਾਂ 'ਚ ਪਹਿਲੀ ਵਾਰ EVM ਦੀ ਵਰਤੋਂ 1982 'ਚ ਹੋਈ ਸੀ। ਕੇਰਲ ਵਿਧਾਨ ਸਭਾ ਦੀ ਪਰੂਰ ਸੀਟ 'ਤੇ ਜਿਮਨੀ ਚੋਣ ਦੌਰਾਨ ਬੈਲਟਿੰਗ ਯੂਨਿਟ ਅਤੇ ਕੰਟਰੋਲ ਯੂਨਿਟ ਵਾਲੀ EVM ਵਰਤੀ ਗਈ ਸੀ। ਪਰ ਇਸ ਮਸ਼ੀਨ ਦੀ ਵਰਤੋਂ ਨੂੰ ਲੈ ਕੇ ਕੋਈ ਕਾਨੂੰਨ ਨਾ ਹੋਣ ਕਾਰਨ ਸੁਪਰੀਮ ਕੋਰਟ ਨੇ ਉਸ ਚੋਣ ਨੂੰ ਰੱਦ ਕਰਤਾ ਸੀ। ਉਹ ਤੋਂ ਬਾਅਦ ਸਾਲ 1999 'ਚ ਸੰਸਦ ਨੇ ਲੋਕ ਪ੍ਰਤੀਨਿਧਤਾ ਐਕਟ 1951 ਮਾ ਸੋਧ ਕੀਤਾ ਤੇ ਚੋਣਾਂ 'ਚ EVM ਦੀ ਵਰਤੋਂ ਦਾ ਪ੍ਰਬੰਧ ਕੀਤਾ। ਇਸ ਤੋਂ ਬਾਅਦ ਇਹਦੀ ਵਰਤੋਂ ਨੂੰ ਲੈ ਕੇ ਆਮ ਸਹਿਮਤੀ ਸਾਲ 1998 'ਚ ਬਣੀ ਸੀ ਤੇ ਮੱਧ ਪ੍ਰਦੇਸ਼, ਰਾਜਸਥਾਨ ਤੇ ਦਿੱਲੀ ਦੀਆਂ 25 ਵਿਧਾਨ ਸਭਾ ਸੀਟਾਂ ਉੱਤੇ ਹੋਈਆਂ ਚੋਣਾਂ 'ਚ ਇਹਦੀ ਵਰਤੋਂ ਕੀਤੀ ਗਈ। 12ਵਾਂ ਸਾਲ 1999 'ਚ 45 ਸੀਟਾਂ ਉੱਤੇ ਹੋਈਆਂ ਚੋਣਾਂ 'ਚ ਵੀ EVM ਦੀ ਵਰਤੋਂ ਕੀਤੀ ਗਈ ਸੀ। ਫਰਵਰੀ 2000 'ਚ ਹਰਿਆਣਾ ਵਿਧਾਨ ਸਭਾ ਚੋਣਾਂ ਦੌਰਾਨ 45 ਸੀਟਾਂ 'ਤੇ EVM ਦੀ ਵਰਤੋਂ ਹੋਈ ਸੀ। ਮਈ 2001 'ਚ ਤਮਿਲਨਾਡੂ, ਪੱਛਮੀ ਬੰਗਾਲ, ਕੇਰਲ, ਪਾਂਡੀਚੇਰੀ ਇਹਨਾਂ 'ਚ ਹੋਈਆਂ ਵਿਧਾਨ ਸਭਾ ਚੋਣਾਂ 'ਚ ਸਾਰੀਆਂ ਸੀਟਾਂ 'ਤੇ ਵੋਟਾਂ ਰਿਕਾਰਡ ਕਰਨ ਲਈ ਵੀ EVM ਦੀ ਵਰਤੋਂ ਕੀਤੀ ਗਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਹਰ ਵਿਧਾਨ ਸਭਾ ਚੋਣ ਨੂੰ EVM ਦੀ ਵਰਤੋਂ ਹੁੰਦੀ ਆ ਰਹੀ ਹੈ। 2004 ਦੀਆਂ ਆਮ ਚੋਣਾਂ 'ਚ ਸਾਰੇ 543 ਸੰਸਦੀ ਹਲਕਿਆਂ 'ਚ VOTING ਲਈ 10 ਲੱਖ ਤੋਂ ਵੱਧ EVM ਇਸਤੇਮਾਲ ਹੋਈਆਂ ਸੀ।
ਤਾਂ ਅਦਾਲਤਾਂ 'ਚ ਪਟੀਸ਼ਨਾਂ ਵੀ ਪੈ ਗਈਆਂ। EVM ਰਾਹੀਂ VOTING 'ਚ ਧਾਂਦਲੀ ਦੇ ਇਲਜ਼ਾਮ ਸ਼ੁਰੂ ਤੋਂ ਹੀ ਲੱਗਦੇ ਰਹੇ। ਅਜਿਹੇ ਮਾਮਲੇ ਅਦਾਲਤਾਂ ਵਿੱਚ ਹੀ ਪਹੁੰਚੇ। ਚੋਣ ਕਮਿਸ਼ਨ ਦਾ ਕਹਿਣਾ ਕਿ ਵੱਖ-ਵੱਖ ਹਾਈ ਕੋਰਟਾਂ ਨੇ EVM ਨੂੰ ਭਰੋਸੇਯੋਗ ਮੰਨਿਆ। ਇਹਦੇ ਨਾਲ EVM ਦੇ ਪੱਖ 'ਚ ਹਾਈ ਕੋਰਟ ਵੱਲੋਂ ਦਿੱਤੇ ਗਏ ਕੁਝ ਫੈਸਲਿਆਂ ਨੂੰ ਜਦੋਂ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਗਈ, ਉਦੋਂ ਸੁਪਰੀਮ ਕੋਰਟ ਨੇ ਉਹਨਾਂ ਅਪੀਲਾਂ ਨੂੰ ਰੱਦ ਕਰਤਾ। ਤਾਂ ਇਹਦੀ ਲਾਗਤ ਕਿੰਨੀ ਹੈ ਤੇ ਕਿੰਨੀ ਕੁ ਮਹਿੰਗੀ ਹੈ? ਜਿਵੇਂ ਕਿ ਹੁਣ ਤੱਕ ਆਪਾਂ ਜਾਣ ਚੁੱਕੇ ਹਾਂ ਕਿ VOTING machine ਦੇ ਤਿੰਨ ਭਾਗ ਹੁੰਦੇ ਮੁੱਖ: ਕੰਟਰੋਲ ਯੂਨਿਟ, CU, BU ਹਾਂਜੀ ਤੇ VVPAT। ਤਾਂ ਇਹ ਜਿਹੜੀ ਭਾਰਤ ਸਰਕਾਰ ਦੀ ਪ੍ਰਾਈਜ਼ ਨੈਗੋਸੀਏਸ਼ਨ ਕਮੇਟੀ ਜਿਹੜੀ, ਇਹ ਇਹਨਾਂ ਹਿੱਸਿਆਂ ਦੀ ਕੀਮਤ ਤੈਅ ਕਰਦੀ ਹੈ। ਚੋਣ ਕਮਿਸ਼ਨ ਦੇ ਅਨੁਸਾਰ BU ਦੀ ਕੀਮਤ 7991 ਰੁਪਈਏ, CU ਦੀ 9812 ਰੁਪਈਏ ਤੇ ਸਭ ਤੋਂ ਮਹਿੰਗਾ ਹਿੱਸਾ VVPAT ਹੈ, ਜਿਹਦੀ ਕੀਮਤ 16,132 ਰੁਪਈਆ ਹੈ। ਤਾਂ ਇੱਕ EVM ਘੱਟੋ ਘੱਟ 15 ਸਾਲਾਂ ਤੱਕ ਚੱਲਦੀ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਸੀ ਕਿ ਇਸ ਨਾਲ ਚੋਣ ਪ੍ਰਕਿਰਿਆ ਸਸਤੀ ਹੋ ਜਾਏਗੀ। ਹਾਲਾਂਕਿ ਆਲੋਚਕਾਂ ਦਾ ਕਹਿਣਾ ਕਿ ਚੋਣਾਂ ਤੋਂ ਬਾਅਦ EVM ਨੂੰ ਸਟੋਰ ਕਰਨ ਤੇ ਉੱਚ ਤਕਨੀਕ ਨਾਲ ਲਗਾਤਾਰ ਨਿਗਰਾਨੀ ਕਰਨ ਵਿੱਚ ਭਾਰੀ ਖਰਚਾ ਆਉਂਦਾ। ਚੋਣ ਕਮਿਸ਼ਨ ਦਾ ਕਹਿਣਾ ਕਿ ਬੇਸ਼ੱਕ ਸ਼ੁਰੂਆਤੀ ਨਿਵੇਸ਼ ਥੋੜ੍ਹਾ ਵੱਧ ਲੱਗਦਾ, ਪਰ ਹਰ ਚੋਣ ਲਈ ਲੱਖਾਂ ਦੀ ਗਿਣਤੀ ਵਿੱਚ ਬੈਲਟ ਪੇਪਰ ਛਾਪਣ, ਉਹਨਾਂ ਦੀ ਢੋਆ ਢੁਆਈ ਤੇ ਸਟੋਰ ਕਰਨ ਵਿੱਚ ਹੋਣ ਵਾਲੇ ਖਰਚੇ 'ਚ ਬੱਚਤ ਹੁੰਦੀ ਹੈ। ਇਹ ਤੋਂ ਇਲਾਵਾ ਚੋਣ ਕਮਿਸ਼ਨ ਦੇ ਅਨੁਸਾਰ ਵੋਟਾਂ ਦੀ ਗਿਣਤੀ ਲਈ ਜ਼ਿਆਦਾ ਸਟਾਫ ਦੀ ਲੋੜ ਨਹੀਂ ਹੁੰਦੀ ਤੇ ਉਹਨਾਂ ਨੂੰ ਦਿੱਤੇ ਜਾਣ ਵਾਲੇ ਮਿਹਨਤਾਨੇ 'ਚ ਘਾਟ ਨਾਲ ਨਿਵੇਸ਼ ਦੀ ਤੁਲਨਾ 'ਚ ਕਿਤੇ ਜ਼ਿਆਦਾ ਭਰਪਾਈ ਹੋ ਜਾਂਦੀ ਹੈ। ਤਾਂ ਇਹ ਸੀ ਦੋਸਤੋ EVM ਦੇ ਬਾਰੇ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।